ਸਤਿ ਸ਼੍ਰੀ ਅਕਾਲ। ਅੱਜ ਅਸੀਂ +1 ਦੀ ਅਗਲੀ ਚਿੱਠੀ ਕਰ ਰਹੇ ਹਾਂ, 14ਵੀਂ ਚਿੱਠੀ, ਕਿ ਵਿਦੇਸ਼ ਭੇਜਣ ਦੀ ਝਾਂਸੇ ਦੇ ਕੇ ਠੱਗੀ ਮਾਰਨ ਵਾਲਿਆਂ ਬਾਰੇ ਅਸੀਂ ਸੰਪਾਦਕ ਨੂੰ ਪੱਤਰ ਲਿਖਣਾ ਹੈ ਕਿ ਕਿੱਦਾਂ ਉਹ ਝਾਂਸੇ ਦਿੰਦੇ ਆ ਵੀ ਇੱਦਾਂ ਕਰ ਲਓ, ਤੁਹਾਨੂੰ ਬਾਹਰ ਭੇਜ ਦਿਆਂਗੇ, ਜਿੱਥੇ ਜਾਣਾ ਚਾਹੋ, ਜਿਹੜੇ ਦੇਸ਼ ਜਾਣਾ ਚਾਹੋ ਭੇਜ ਦਿਆਂਗੇ, ਆਹ ਕਾਗਜ਼ ਲਿਆਓ, ਉਹ ਕਾਗਜ਼ ਲਿਆਓ, ਇੱਦਾਂ ਕਰੋ, ਆਹ ਫਾਈਲ ਬਣਾਓ, ਕਈ ਕੁਛ ਕਹਿੰਦੇ ਆ, ਹੈ ਨਾ। ਸਾਰਾ ਉਹਨਾਂ ਦਾ ਮੋਸਟਲੀ ਜਿਹੜੇ ਇੱਦਾਂ ਦੇ ਏਜੰਟ ਨੇ ਜਾਂ ਇੱਦਾਂ ਦੀਆਂ ਏਜੰਸੀਆਂ ਉਹਨਾਂ ਨੇ ਖੋਲ੍ਹੀਆਂ ਹੋਈਆਂ, ਅਤੇ ਉਹਨਾਂ ਵਿੱਚ 90% ਇਹੋ ਜਿਹੇ ਨੇ ਜਿਹੜੇ ਸਿਰਫ ਠੱਗੀਆਂ ਮਾਰਨ ਵਾਲੇ ਹੁੰਦੇ ਨੇ। 10% ਕੁ ਹੀ ਨੇ ਜਿਹੜੇ ਸਹੀ ਬੰਦੇ ਹੁੰਦੇ ਨੇ, ਜਿਹੜੇ ਸੱਚੀ ਮੁੱਚੀ ਲੋਕਾਂ ਨੂੰ ਵਿਦੇਸ਼ ਭੇਜਦੇ ਨੇ। ਸੋ ਅਸੀਂ ਉਹਨਾਂ ਬਾਰੇ ਚਿੱਠੀ ਲਿਖਣੀ ਹੈ ਸੰਪਾਦਕ ਨੂੰ। ਸੋ ਇੱਥੇ ਅਸੀਂ ਉੱਪਰ ਇਹਦਾ ਹੈਡਿੰਗ ਲਿਖ ਲੈਂਦੇ ਹਾਂ, ਵਿਦੇਸ਼ ਭੇਜਣ ਦੇ ਝਾਂਸੇ ਦੇ ਕੇ ਠੱਗੀ ਮਾਰਨ ਵਾਲਿਆਂ ਬਾਰੇ ਸੰਪਾਦਕ ਨੂੰ ਪੱਤਰ ਲਿਖੋ। ਠੀਕ ਹੈ ਜੀ। ਸੋ ਉਹੀ ਸੰਪਾਦਕ ਨੂੰ ਜਿੱਦਾਂ ਅਸੀਂ ਪੱਤਰ ਲਿਖਨੇ ਆ, ਸਭ ਤੋਂ ਪਹਿਲਾਂ ਅਸੀਂ ਇੱਥੇ ਲਿਖਾਂਗੇ ਪ੍ਰੀਖਿਆ ਭਵਨ, ਫਿਰ ਲਿਖ ਦਿਆਂਗੇ ਸ਼ਹਿਰ, ਫਿਰ ਲਿਖ ਦਿਆਂਗੇ ਮਿਤੀ। ਇੱਥੇ ਅਸੀਂ ਸੰਪਾਦਕ ਦਾ ਪਤਾ ਲਿਖਣਾ ਹੈ, ਸੰਪਾਦਕ ਸਾਹਿਬ, ਰੋਜ਼ਾਨਾ ਅਜੀਤ, ਜਲੰਧਰ। ਇੱਥੇ ਸਾਡੇ ਕੋਲ ਆ ਗਿਆ ਵਿਸ਼ਾ, ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰਨ ਵਾਲਿਆਂ ਬਾਰੇ। ਠੀਕ ਹੈ ਜੀ, ਇੱਥੇ ਆ ਗਿਆ ਸ਼੍ਰੀਮਾਨ ਜੀ। ਇੱਥੋਂ ਅਸੀਂ ਚਿੱਠੀ ਸ਼ੁਰੂ ਕਰਾਂਗੇ। ਸੋ ਹਮੇਸ਼ਾ ਦੀ ਤਰ੍ਹਾਂ ਜਿੱਦਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਚਿੱਠੀ ਜਦੋਂ ਅਸੀਂ ਸ਼ੁਰੂ ਕਰਨੀ ਆ, ਅਸੀਂ ਦੋ ਤਿੰਨ ਲਾਈਨਾਂ ਅਖਬਾਰ ਦੀ ਪ੍ਰਸ਼ੰਸਾ ਦੇ ਵਿੱਚ ਕਹਿਣੀਆਂ ਨੇ ਕਿ ਸੰਪਾਦਕ ਨੂੰ ਕਹਿ ਰਹੇ ਹਾਂ ਕਿ ਤੁਹਾਡੀ ਅਖਬਾਰ ਜਿਹੜੀ ਹੈ ਸਾਡੀ ਬੜੀ ਪਸੰਦੀਦਾ ਅਖਬਾਰ ਹੈ, ਸਾਡਾ ਸਾਰਾ ਪਰਿਵਾਰ ਇਸ ਅਖਬਾਰ ਨੂੰ ਬੜੇ ਚਾਅ ਨਾਲ ਪੜ੍ਹਦਾ ਹੈ ਤੇ ਵੱਖ-ਵੱਖ ਦਿਨਾਂ ਦੇ ਵਿੱਚ ਜਿਹੜੇ ਤੁਸੀਂ ਮੈਗਜ਼ੀਨ ਸੈਕਸ਼ਨ ਦਿੰਦੇ ਰਹਿੰਦੇ ਹੋ, ਉਹਨਾਂ ਦੇ ਵੀ ਅਸੀਂ ਬੜੇ ਪ੍ਰਸ਼ੰਸਕ ਹਾਂ ਤੇ ਸੋ ਸਾਡੀ ਇਹ ਪਸੰਦੀਦਾ ਅਖਬਾਰ ਹੈ। ਇਹ ਇੰਨਾ ਕੁਝ ਲਿਖ ਕੇ ਉਸ ਤੋਂ ਬਾਅਦ ਅਸੀਂ ਕਵਾਂਗੇ, ਅਸੀਂ ਤੁਹਾਡਾ ਧਿਆਨ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰਨ ਵਾਲਿਆਂ ਵੱਲ ਦਿਵਾਉਣਾ ਚਾਹੁੰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਹ ਸਾਡੀ ਚਿੱਠੀ ਆਪਣੇ ਅਖਬਾਰ ਵਿੱਚ ਛਾਪੋਗੇ ਤਾਂ ਕਿ ਸਰਕਾਰ ਦੇ ਕੰਨ ਵੀ ਇਸ ਪਾਸੇ ਹੋ ਸਕਣ, ਸਰਕਾਰ ਦਾ ਧਿਆਨ ਵੀ ਇਸ ਪਾਸੇ ਵੱਲ ਆ ਸਕੇ ਕਿ ਲੋਕਾਂ ਨੂੰ, ਕਿੰਨੇ ਲੋਕ ਇੱਦਾਂ ਜਿਹੜੇ ਠੱਗੀ ਜਾ ਰਹੇ ਆ, ਜਿਹੜੇ ਕਿ ਵਿਦੇਸ਼ ਭੇਜਣ ਦਾ, ਵਿਦੇਸ਼ ਜਾਣ ਦਾ ਮਨ 'ਚ ਚਾਅ ਰੱਖਦੇ ਆ ਤੇ ਇਹੋ ਜਿਹਿਆਂ ਏਜੰਟਾਂ ਦੇ ਅੜਿੱਕੇ ਚੜ੍ਹ ਜਾਂਦੇ ਆ ਜਾਂ ਇੱਦਾਂ ਦੀਆਂ ਕੁਝ ਏਜੰਸੀਆਂ ਦੇ ਚੱਕਰਾਂ 'ਚ ਪੈ ਜਾਂਦੇ ਆ, ਜਿਹੜੇ ਉਹਨਾਂ ਨਾਲ ਧੋਖਾਧੜੀ ਕਰਕੇ ਤੇ ਉਹਨਾਂ ਨੂੰ ਠੱਗ ਠੁੱਗ ਕੇ ਉਹ ਲੋਕੀ ਦੌੜ ਜਾਂਦੇ ਆ। ਸੋ ਅਸੀਂ ਸਰਕਾਰ ਦਾ ਧਿਆਨ ਉੱਧਰ ਦਿਵਾਉਣਾ। ਸੋ ਅਸੀਂ ਲਿਖਾਂਗੇ ਕਿ ਬਹੁਤ ਸਾਰੇ ਲੋਕ ਜਿਹੜੇ ਨੇ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਉਹ ਕਾਨੂੰਨੀ ਜਾਂ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਜਾਣਾ ਚਾਹੁੰਦੇ ਨੇ ਔਰ ਇਹ ਜਿਹੜੀ ਹੋੜ ਹੈ, ਇਹ ਅੱਜ ਕੱਲ੍ਹ ਦੀ ਗੱਲ ਨਹੀਂ ਹੈ, ਇਹ ਪਿਛਲੇ 10-15 ਸਾਲਾਂ ਤੋਂ ਇੱਦਾਂ ਦੀ ਹੋੜ ਲੱਗੀ ਹੋਈ ਹੈ ਕਿ ਜਿਹੜੇ ਸਾਡੇ ਨੌਜਵਾਨ ਨੇ ਉਹ ਬਾਹਰ ਜਾਣਾ, ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਫਿਰ ਆਸਟ੍ਰੇਲੀਆ, ਇਹਨਾਂ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਕਿਉਂਕਿ ਇਹਨਾਂ ਦੇਸ਼ਾਂ ਦੀ ਜਿਹੜੀ ਚਕਾਚੌਂਧ ਹੈ ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੀ ਹੈ। ਦੂਸਰਾ, ਇਹਨਾਂ ਦੇਸ਼ਾਂ ਦੀ ਜਿਹੜੀ ਕਰੰਸੀ ਹੈ, ਡਾਲਰ, ਪੌਂਡ, ਜਦੋਂ ਉਹ ਆਪਣੇ ਦੇਸ਼ ਦੀ ਕਰੰਸੀ ਦਾ ਦੇਖਦੇ ਨੇ ਨਾ ਵੀ ਇੰਨੇ ਬਣ ਜਾਣੇ ਇੱਥੇ ਆ ਕੇ, ਪੌਂਡ ਹੈ ਇੰਨੇ ਰੁਪਈਆਂ ਦਾ, ਡਾਲਰ ਇੰਨੇ ਰੁਪਈਆਂ ਦਾ, ਫਲਾਣੇ ਦੇਸ਼ ਦਾ ਡਾਲਰ ਇੰਨੇ ਰੁਪਈਆਂ ਦਾ, ਫਿਰ ਜਦੋਂ ਉਹਨਾਂ ਨੂੰ ਉਹ ਪੈਸੇ ਵੱਧਦੇ ਨਜ਼ਰ ਆਉਂਦੇ ਨੇ ਵੀ ਇੱਥੇ ਆ ਕੇ ਤਾਂ ਇੰਨੇ ਇੰਨੇ ਬਣ ਜਾਂਦੇ ਨੇ, ਸੋ ਉਹਨਾਂ ਦਾ ਹੋਰ ਜ਼ਿਆਦਾ ਜਿਹੜਾ ਮਨ ਹੈ ਉਹ ਛੇਤੀ ਤੋਂ ਛੇਤੀ ਬਾਹਰ ਜਾਣ ਲਈ ਕਰਦਾ ਔਰ ਉਹ ਕੋਈ ਵੀ ਰਿਸਕ ਲੈਣ ਲਈ ਤਿਆਰ ਹੋ ਜਾਂਦੇ ਨੇ। ਕੋਈ ਵੀ ਆਪਣੀ ਜਾਇਦਾਦ ਦੀ ਜ਼ਮੀਨ, ਕੋਈ ਘਰ ਭਾਵੇਂ ਗਿਰਵੀ ਰੱਖਣ, ਭਾਵੇਂ ਵੇਚਣ, ਪੈਸਾ ਇਕੱਠਾ ਕਰਦੇ ਆ ਤੇ ਬਾਹਰ ਜਾ ਕੇ ਵਸਣਾ ਚਾਹੁੰਦੇ ਆ ਕਿ ਅਸੀਂ ਵੀ ਇਹੋ ਜਿਹੀਆਂ ਸੋਹਣੀਆਂ ਥਾਵਾਂ 'ਤੇ ਜਾ ਕੇ ਰਹੀਏ ਔਰ ਵਧੀਆ ਪੈਸਾ ਕਮਾਈਏ। ਦੂਸਰੀ ਗੱਲ ਇਹ ਕਿ ਇੱਥੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਉਹ ਕੋਈ ਵੀ ਕੰਮ ਨਹੀਂ ਕਰ ਸਕਦੇ। ਜੇ ਉਹ ਪੜ੍ਹੇ ਲਿਖੇ ਨੇ ਤਾਂ ਉਹਨਾਂ ਨੂੰ ਸ਼ਰਮ ਆਉਂਦੀ ਹੈ ਕਿ ਅਸੀਂ ਕੋਈ ਛੋਟਾ ਕੰਮ ਨਹੀਂ ਕਰਨਾ, ਨਹੀਂ ਨਹੀਂ, ਇਹਦੇ 'ਚ ਸਾਡੀ ਬੇਇੱਜ਼ਤੀ ਹੈ, ਅਸੀਂ ਆਹ ਕੰਮ ਕਿਵੇਂ ਕਰ ਸਕਦੇ ਹਾਂ, ਸਾਨੂੰ ਤਾਂ ਆਪਣੀ ਪੜ੍ਹਾਈ ਦੇ ਮੁਤਾਬਕ ਹੀ ਕੋਈ ਨੌਕਰੀ ਮਿਲਣੀ ਚਾਹੀਦੀ ਹੈ ਜਾਂ ਕੋਈ ਕੰਮ ਮਿਲਣਾ ਚਾਹੀਦਾ। ਸੋ ਇੱਥੇ ਤੋਂ ਸ਼ਰਮ ਕਰਦੇ ਆ, ਪਰ ਉਹੀ ਨੌਜਵਾਨ ਜਦੋਂ ਬਾਹਰਲੇ ਦੇਸ਼ਾਂ 'ਚ ਚਲੇ ਜਾਂਦੇ ਆ, ਉੱਥੇ ਜਾ ਕੇ ਉਹ ਕੋਈ ਨੀਵੇਂ ਤੋਂ ਨੀਵਾਂ ਕੰਮ ਕਰਨਾ ਬੁਰਾ ਨਹੀਂ ਸਮਝਦੇ। ਵੈਸੇ ਕੰਮ ਕੋਈ ਵੀ ਨੀਵਾਂ ਨਹੀਂ ਹੁੰਦਾ। ਮੈਂ ਆਪਣੇ ਮੂੰਹੋਂ ਨੀਵਾਂ ਬੋਲ ਦਿੱਤਾ, ਉਹਦੇ ਲਈ ਮੈਂ ਮੁਆਫੀ ਦੀ ਹੱਕਦਾਰ ਹਾਂ। ਮਤਲਬ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਹਾਂ, ਉਹ ਉਹਨਾਂ ਆਪਣੇ ਜਿਹੜਾ ਲੈਵਲ ਦਾ ਕੰਮ ਇੱਥੇ ਲੱਭਦੇ ਆ, ਉੱਥੇ ਅਗਰ ਲੈਵਲ ਦਾ ਨਾ ਵੀ ਲੱਭੇ ਤਾਂ ਵੀ ਜਿਹੜਾ ਕੰਮ ਉਹਨਾਂ ਨੂੰ ਮਿਲਦਾ, ਉਹ ਕੰਮ ਉਹ ਕਰਨ ਲਈ ਤਿਆਰ ਹੋ ਜਾਂਦੇ ਆ। ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਸ਼ਰਮ ਮਹਿਸੂਸ ਨਹੀਂ ਹੁੰਦੀ, ਸਗੋਂ ਇਸ ਗੱਲ 'ਚੋਂ ਖੁਸ਼ੀ ਅਨੁਭਵ ਕਰਦੇ ਕਿ ਸਾਨੂੰ, ਕਿਉਂਕਿ ਉੱਥੇ ਤਾਂ ਦੇਖੋ ਕੰਮ ਮਿਲਣਾ ਬੜਾ ਜ਼ਰੂਰੀ ਹੈ ਔਰ ਬੜਾ ਔਖਾ ਇਹਨਾਂ ਨੂੰ ਕੰਮ ਮਿਲਦਾ। ਸੋ ਕਈ ਤਰ੍ਹਾਂ ਦੇ ਬਾਹਰ ਜਾਣ ਲਈ ਇਹ ਢੰਗ ਤਰੀਕੇ ਅਪਣਾਉਂਦੇ ਆ। ਕਈ ਤਾਂ ਜਿਵੇਂ ਬਾਹਰ ਕੋਈ ਗਵੱਈਆ ਜਾ ਰਿਹਾ ਤਾਂ ਉਹਦਾ ਕੋਈ ਸਾਜਿੰਦਾ ਬਣ ਕੇ ਚਲਾ ਜਾਏਗਾ, ਉਹਦਾ ਕੋਈ ਵੀ ਗਰੁੱਪ ਦੇ ਵਿੱਚ ਜਿਹੜਾ ਗਰੁੱਪ ਉਹਦੇ ਨਾਲ 8-10 ਜਣਿਆਂ ਦਾ ਜਾਣਾ, ਉਹਦੇ 'ਚ ਕਿਸੇ ਕੰਮ ਦਾ ਵੀ ਆਪਣੇ ਟੈਗ ਲਵਾ ਕੇ ਵੀ ਇਹ ਵਜਾਉਂਦਾ ਹੈ ਜੀ, ਬੰਸਰੀ ਵਜਾਉਂਦਾ ਹੈ ਜੀ, ਇਹ ਆਹ ਵਾਲਾ ਕੰਮ ਕਰਦਾ, ਕੋਈ ਨਾ ਕੋਈ ਉਹ ਤਰੀਕੇ ਨਾਲ ਉਸ ਗਰੁੱਪ 'ਚ ਵੜਦਾ ਅਤੇ ਜਾਣਾ ਚਾਹੁੰਦਾ। ਇਸੇ ਤਰ੍ਹਾਂ ਕੋਈ ਧਾਰਮਿਕ ਨੇਤਾ ਜਾ ਰਿਹਾ, ਉਹਦੇ ਨਾਲ ਜਿਹੜਾ ਪੂਰਾ ਟੋਲਾ ਜਾਣਾ ਉਹਦੇ ਵਿੱਚ, ਜਾਂ ਕੋਈ ਖਿਡਾਰੀ ਜਾ ਰਿਹਾ ਖੇਡਣ ਵਾਸਤੇ ਉਹਨਾਂ ਦੇ ਗਰੁੱਪ ਦੇ ਵਿੱਚ, ਮਤਲਬ ਕਿਸੇ ਵੀ ਤਰੀਕੇ, ਜਾਂ ਕੋਈ ਝੂਠੀ ਮੂਠੀ ਦੀ ਸ਼ਾਦੀ ਕਰਕੇ, ਵਿਆਹ ਕਰਕੇ ਬਾਹਰ ਜਾਣਾ, ਮਤਲਬ ਕੋਈ ਵੀ ਚੋਰ ਮੋਰੀ ਚਾਹੀਦੀ ਹੈ ਜਿਸ ਤਰੀਕੇ ਨਾਲ ਉਹ ਬਾਹਰ ਚਲੇ ਜਾਣ, ਔਰ ਉਹ ਕੋਈ ਵੀ ਢੰਗ ਤਰੀਕਾ ਜਿਹੜਾ ਅਪਣਾਉਣ ਲਈ ਤਿਆਰ ਹੁੰਦੇ ਆ। ਪੈਸੇ ਵੀ ਲੱਖਾਂ ਰੁਪਏ ਖਰਚ ਦਿੰਦੇ ਆ, ਉਸ ਦੇ ਬਾਵਜੂਦ ਵੀ ਇੱਦਾਂ ਦੇ ਢੰਗ ਤਰੀਕਿਆਂ ਦੇ ਵਿੱਚ ਸ਼ਾਮਲ ਹੋ ਕੇ ਬਾਹਰ ਜਾਣਾ ਪਸੰਦ ਕਰਦੇ ਆ। ਹੁਣ ਦੇਖੋ, ਜਿਹਨੇ ਬਾਹਰ ਜਾਣਾ ਉਹ ਇੱਦਾਂ ਦੇ ਏਜੰਟਾਂ ਨੂੰ ਜਾਂ ਇੱਦਾਂ ਦੀਆਂ ਏਜੰਸੀਆਂ ਨੂੰ ਲੱਭਦੇ ਆ, ਅਤੇ ਕਈ ਵਾਰ ਉਹ ਇਹੋ ਜਿਹੇ ਲੋਕਾਂ ਦੇ ਅੜਿੱਕੇ ਚੜ੍ਹ ਜਾਂਦੇ ਆ। ਜਿਹੜੇ ਏਜੰਟ ਨੇ ਜਾਂ ਜਿਹੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਖੁੱਲ੍ਹੀਆਂ ਨੇ, ਉਹਨਾਂ ਨੇ ਕੀ ਕਰਨਾ, ਛੋਟੇ ਛੋਟੇ ਸ਼ਹਿਰਾਂ 'ਚ ਆਪਣੇ ਇੱਦਾਂ ਦੇ ਦਫ਼ਤਰ ਖੋਲ੍ਹਣੇ ਆ ਜਿੱਥੇ ਵਿਦੇਸ਼ਾਂ ਦੀਆਂ ਵੱਡੀਆਂ ਵੱਡੀਆਂ ਰੰਗੀਨ ਤਸਵੀਰਾਂ ਪੋਸਟਰ ਨੁਮਾ ਉਹਨਾਂ ਦੇ ਦਫ਼ਤਰ 'ਚ ਲੱਗੀਆਂ ਹੋਈਆਂ ਨੇ, ਅਤੇ ਜਿਹੜੀਆਂ ਉਹਨਾਂ ਦੀਆਂ ਰਿਸੈਪਸ਼ਨਿਸਟ ਨੇ ਉਹ ਵੀ ਕੋਈ ਬੜੀਆਂ ਇੰਗਲਿਸ਼ ਬੋਲਣ ਵਾਲੀਆਂ ਬੜੀਆਂ ਸਮਾਰਟ ਜਿਹੀਆਂ ਕੁੜੀਆਂ ਉੱਥੇ ਬਿਠਾ ਦਿੰਦੇ ਨੇ, ਜਿਹੜੀਆਂ ਸਕਰਟ ਸਕੂਟ ਪਾ ਕੇ, ਬੜੀਆਂ ਸ਼ੋਰਟ ਡਰੈਸਿਸ ਪਾ ਕੇ ਜਾਂ ਬੜੀਆਂ ਰੰਗ ਬਰੰਗੀਆਂ ਡਰੈਸਿਸ ਪਾ ਕੇ ਉੱਥੇ ਲੋਕਾਂ ਨੂੰ ਅਟਰੈਕਟ ਕਰਨ ਲਈ ਇੰਗਲਿਸ਼ ਜਿਹੀ ਬੋਲਦੀਆਂ ਨੇ, ਜਿਹਦੇ ਨਾਲ ਲੋਕਾਂ ਨੂੰ ਲੱਗਦਾ ਲੈ ਬਸ ਉੱਥੋਂ ਦਾ ਮਾਹੌਲ ਹੀ ਉਹਨਾਂ ਨੂੰ ਇੰਝ ਲੱਗਦਾ ਵੀ ਬਸ ਇੱਥੇ ਆ ਗਏ, ਹੁਣ ਅਸੀਂ ਵਿਦੇਸ਼ ਪਹੁੰਚੇ ਹੋਏ ਹਾਂ। ਫਿਰ ਉਹ ਉਹਨਾਂ ਤੋਂ ਇਸ ਤਰੀਕੇ ਨਾਲ ਫਾਰਮ ਵਗੈਰਾ ਭਰਵਾਉਂਦੇ ਆ ਜਿੱਦਾਂ ਕਿਤੇ ਕਿਸੇ ਕਹਿੰਦੇ ਆ ਅਮਰੀਕਾ ਦੀ ਐਮਬੈਸੀ ਦੀ ਇੰਟਰਵਿਊ ਹੋ ਰਹੀ ਹੋਵੇ। ਸੋ ਉਹ ਉਹਨਾਂ ਤੋਂ ਇੱਦਾਂ ਦੇ ਫਾਰਮ ਭਰਵਾਉਂਦੇ ਆ ਔਰ ਇੱਦਾਂ ਦਾ ਮਾਹੌਲ ਜਿਹੜਾ ਬਣਾ ਦਿੰਦੇ ਆ, ਇੰਝ ਲੱਗਦਾ ਹੈ ਕਿ ਅਮਰੀਕਾ ਦੀ ਐਮਬੈਸੀ ਦੀ ਇੰਟਰਵਿਊ 'ਤੇ ਜਾ ਰਹੇ ਹੋਣ। ਸੋ ਸਾਰਾ ਫਾਰਮ ਉਹਨਾਂ ਤੋਂ ਭਰਵਾ ਕੇ ਵੀ ਜੀ ਪਾਸਪੋਰਟ ਦੀਆਂ ਇੰਨੀਆਂ ਕਾਪੀਆਂ ਦੇ ਦਿਓ, ਫੋਟੋਆਂ ਇੰਨੀਆਂ ਦੇ ਦਿਓ, ਆਹ ਵਾਲਾ ਕਾਗਜ਼ ਲਾ ਦਿਓ, ਆਹ ਵਾਲਾ ਕਾਗਜ਼ ਲਾ ਦਿਓ। ਸੋ ਕਰ ਕਰਾ ਕੇ ਉਹਨਾਂ ਤੋਂ ਫਾਈਲ ਲਵਾ ਲੈਂਦੇ ਆ। ਉਹਨਾਂ ਨੂੰ ਦੱਸ, ਦੇਖੋ ਜੇ ਤਾਂ ਕੋਈ ਚੰਗਾ ਪੜ੍ਹਿਆ ਲਿਖਿਆ ਫਿਰ ਤਾਂ ਕਹਿਣਗੇ ਉੱਥੇ ਡਾਕਟਰ ਇੰਜੀਨੀਅਰਸ ਦੀ ਲੋੜ ਹੈ ਜੀ, ਤੁਹਾਡਾ ਅਸੀਂ ਉੱਥੇ ਭਰਵਾ ਦਿੰਦੇ ਹਾਂ, ਉੱਥੇ ਭਰਵਾ। ਜਿਹੜਾ ਕੋਈ ਪਿੰਡ 'ਚੋਂ ਆਇਆ, ਘੱਟ ਪੜ੍ਹਿਆ ਲਿਖਿਆ, ਫਿਰ ਜੀ ਉੱਥੇ ਮਕੈਨਿਕ ਦੀ ਲੋੜ ਹੈ, ਉੱਥੇ ਜੀ ਕਾਰਪੈਂਟਰਾਂ ਦੀ ਲੋੜ ਹੈ, ਉੱਥੇ ਵੈਲਡਰਾਂ ਦੀ, ਡਰਾਈਵਰਾਂ ਦੀ, ਇਹਨਾਂ ਦੀ ਲੋੜ ਹੈ ਜੀ, ਤੁਹਾਡਾ ਅਸੀਂ ਉੱਥੇ ਭਰਵਾ ਦਿੰਦੇ ਹਾਂ। ਸੋ ਉਸ ਤਰੀਕੇ ਜਿਵੇਂ ਦਾ ਬੰਦਾ ਹੁੰਦਾ ਉਵੇਂ ਦਾ ਉਹਨਾਂ ਨੂੰ ਕੰਮ ਦੱਸ ਕੇ ਅਤੇ ਆਪਣੀ ਗੱਲਾਂ 'ਚ ਲਾ ਲੈਂਦੇ ਆ। ਅਤੇ ਕਈ ਤਾਂ ਇੰਨੇ ਚਲਾਕ ਹੁੰਦੇ ਆ ਅਤੇ ਗੱਲਾਂ ਗੱਲਾਂ ਦੇ ਵਿੱਚ 20-20, 30-30 ਲੱਖ ਰੁਪਏ ਦੇ ਵਿੱਚ ਉਹਨਾਂ ਨਾਲ ਸੌਦਾ ਵੀ ਕਰ ਲੈਂਦੇ ਆ ਕਿ ਲਓ ਜੀ, ਆਹ ਤੁਹਾਡਾ ਕੰਮ ਹੋ ਜਾਣਾ, ਇੰਨੇ ਪੈਸੇ ਤਿਆਰ ਕਰ ਲਓ। ਔਰ ਉਹ ਲੋਕ ਇੰਨੇ ਪ੍ਰਭਾਵਿਤ ਹੁੰਦੇ ਆ ਇਹਨਾਂ ਦੀਆਂ ਗੱਲਾਂ ਤੋਂ, ਇਹਨਾਂ ਦੇ ਉਸ ਮਾਹੌਲ ਤੋਂ, ਇਹਨਾਂ ਦੇ ਦਫ਼ਤਰਾਂ ਤੋਂ, ਕਿ ਉਹ ਵਿਚਾਰੇ ਕੁਛ ਨਾ ਕੁਛ ਆਪਣੇ, ਕੋਈ ਜ਼ਮੀਨ ਵੇਚਦਾ, ਕੋਈ ਘਰ ਵੇਚਦਾ ਜਾਂ ਗਿਰਵੀ ਰੱਖਦੇ ਨੇ। ਸੋ ਪੈਸੇ ਇਕੱਠੇ ਕਰਦੇ ਨੇ ਕਿਵੇਂ ਨਾ ਕਿਵੇਂ ਔਰ ਉਹ ਰਕਮ ਇਕੱਠੀ ਕਰਕੇ ਇਹਨਾਂ ਨੂੰ ਸੌਂਪ ਦਿੰਦੇ ਨੇ। ਅਤੇ ਕਈ ਵਾਰੀ ਇਹ ਇੱਧਰ ਦੇ ਹੀ ਮੁੰਡੇ ਕੁੜੀਆਂ ਨੂੰ ਬਾਹਰਲੇ ਦੱਸ ਕੇ ਅਤੇ ਉਹਨਾਂ ਲੋਕਾਂ ਦੇ ਇੱਦਾਂ ਵਿਆਹ ਕਰਵਾ ਲੈਂਦੇ ਨੇ। ਜਦੋਂ ਵਿਆਹ ਕਰਾਉਣ ਤੋਂ ਬਾਅਦ ਪਤਾ ਲੱਗਦਾ ਵੀ ਇਹ ਤਾਂ ਉਹਨਾਂ ਦੇ ਗਰੁੱਪ ਦੇ ਹੀ ਸੀ, ਇਹ ਤਾਂ ਉਹਨਾਂ ਦੇ ਟੋਲੇ ਨਾਲ ਹੀ ਰਲੇ ਹੋਏ ਸੀ ਔਰ ਇਹ ਇੱਧਰ ਦੇ ਹੀ ਨੇ, ਇਹ ਤਾਂ ਕੋਈ ਬਾਹਰ ਦੇ PR ਹੈ ਨਹੀਂ, ਬਾਹਰ ਦੇ ਹੈ ਨਹੀਂ। ਸੋ ਜਦੋਂ ਸਾਰਾ ਕੁਝ ਲੁੱਟ ਲੁਟਾ ਕੇ ਲੈ ਜਾਂਦੇ ਆ, ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਸਮਝ ਲੱਗਦੀ ਹੈ ਵੀ ਇਹ ਸਾਡੇ ਨਾਲ ਕਿਹੋ ਜਿਹਾ ਕਿੰਨਾ ਵੱਡਾ ਧੋਖਾ ਹੋ ਗਿਆ। ਸੋ ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਏਜੰਟਸ ਨੇ ਜਾਂ ਏਜੰਸੀਆਂ ਨੇ, ਉਹਨਾਂ ਨੂੰ ਹੱਥ ਪਾਇਆ ਜਾਏ। ਵੈਸੇ ਤਾਂ ਦੇਖੋ, ਸਰਕਾਰ ਵੱਲੋਂ ਇੱਕ ਵਿਸ਼ੇਸ਼ ਸੈੱਲ ਜਿਹੜਾ ਉਹ ਕਾਇਮ ਕੀਤਾ ਗਿਆ, ਉਹਦੇ ਨਾਲ ਬਹੁਤ ਸਾਰੇ ਚੀਜ਼ਾਂ ਦਾ ਫਰਕ ਪਿਆ ਵੀ ਹੈ, ਪਰ ਹਾਲੇ ਵੀ ਜਿਹੜੀਆਂ ਇਹ ਠੱਗੀਆਂ ਨੇ ਇਹ ਚੱਲ ਰਹੀਆਂ ਨੇ, ਇਹ ਬੰਦ ਨਹੀਂ ਹੋਈਆਂ। ਇਸ ਕਰਕੇ ਜਿਹੜਾ ਜਿੰਨਾ ਕੁ ਸਰਕਾਰ ਨੇ ਕਦਮ ਚੁੱਕਿਆ, ਇਹਦਾ ਮਤਲਬ ਉਹ ਕਾਫੀ ਨਹੀਂ ਹੈ। ਸਰਕਾਰ ਨੂੰ ਹੋਰ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ। ਔਰ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਹੈ, ਉਹਨਾਂ ਦੀ ਪੜ੍ਹਾਈ ਲਿਖਾਈ ਮੁਤਾਬਕ ਜੇ ਉਹਨਾਂ ਨੂੰ ਇੱਥੇ ਹੀ ਨੌਕਰੀਆਂ ਜਿਹੜੀਆਂ ਨੇ ਮਿਲ ਜਾਣ, ਤਾਂ ਉਹ ਵਿਦੇਸ਼ ਵੱਲ ਮੂੰਹ ਕਿਉਂ ਕਰਨ? ਉਹ ਜਾਂਦੇ ਉਦੋਂ ਹੀ ਨੇ ਜਦੋਂ ਪੜ੍ਹਾਈ ਲਿਖਾਈ ਜ਼ਿਆਦਾ ਕਰ ਲੈਂਦੇ ਨੇ, ਕੰਮ ਉਹਨਾਂ ਨੂੰ ਉਹਨਾਂ ਦੇ ਬਰਾਬਰ ਦਾ ਨਹੀਂ ਮਿਲਦਾ, ਉਹਨਾਂ ਦੀ ਪੜ੍ਹਾਈ ਦੇ ਬਰਾਬਰ ਦਾ ਕੰਮ ਨਹੀਂ ਮਿਲਦਾ, ਤਾਂ ਉਹ ਬਾਹਰ ਜਾਣ ਦੀ ਗੱਲ ਸੋਚਦੇ ਨੇ, ਤਾਂ ਉਹ ਆਪਣੀਆਂ ਚੀਜ਼ਾਂ ਵੇਚਦੇ ਨੇ, ਪੈਸੇ ਇਕੱਠੇ ਕਰਦੇ ਨੇ। ਪਰ ਜੇਕਰ ਇੱਥੇ ਹੀ ਉਹਨਾਂ ਦੀ ਪੜ੍ਹਾਈ ਦਾ ਮੁੱਲ ਪੈ ਜਾਵੇ, ਜਿੰਨੀ ਜਿਸ ਤਰ੍ਹਾਂ ਦੀ ਉਹਨਾਂ ਨੇ ਪੜ੍ਹਾਈ ਕੀਤੀ ਹੈ ਉਸ ਤਰੀਕੇ ਦੀ ਉਹਨਾਂ ਨੂੰ ਨੌਕਰੀ ਮਿਲ ਜਾਏ, ਤਾਂ ਫਿਰ ਸ਼ਾਇਦ ਇਹ ਜਿਹੜੇ ਆਪਣੇ ਇੱਥੋਂ ਦੇ ਹਿੰਦੁਸਤਾਨੀ ਨੌਜਵਾਨ ਨੇ ਜਾਂ ਪੰਜਾਬੀ ਨੌਜਵਾਨ ਨੇ, ਉਹਨਾਂ ਨੂੰ ਆਪਣੇ ਦੇਸ਼ ਵਿੱਚ ਹੀ ਅਸੀਂ ਰੱਖ ਸਕਦੇ ਹਾਂ। ਸੋ ਨੌਜਵਾਨਾਂ ਨੂੰ ਵੀ ਚਾਹੀਦਾ ਕਿ ਜੇ ਕਦੀ ਬਾਹਰ ਜਾਣ ਦਾ ਕੋਈ ਮੌਕਾ ਉਹਨਾਂ ਦਾ ਬਣਦਾ ਤਾਂ ਬੜਾ ਘੋਖ ਵਿਚਾਰ ਕਰਨ, ਚੰਗੀ ਤਰ੍ਹਾਂ ਉਹਦੇ ਬਾਰੇ ਪਤਾ ਕਰਨ, ਕਿਹਦੇ ਥਰੂ ਉਹ ਜਾ ਰਹੇ ਨੇ, ਕੀ ਉਹ ਉਹਨਾਂ ਨੇ ਪਹਿਲਾਂ ਕਿਹੜੇ ਕੰਮ ਕੀਤੇ ਨੇ, ਕੌਣ-ਕੌਣ ਬੰਦੇ ਉਹਨਾਂ ਨਾਲ ਜਾ ਕੇ ਕੰਟੈਕਟ ਕਰਨ, ਕਿਹੜੇ-ਕਿਹੜੇ ਬੰਦੇ ਤੁਸੀਂ ਬਾਹਰ ਭੇਜੇ ਨੇ, ਉਹ ਕਾਮਯਾਬੀ ਨਾਲ ਬਾਹਰ ਗਏ ਵੀ ਨੇ, ਉਹਨਾਂ ਦਾ ਉੱਥੇ ਕੀ ਕੰਮ ਹੈ। ਸੋ ਤੁਹਾਡੇ ਨੌਜਵਾਨਾਂ ਦੇ ਵੀ ਮਾਪਿਆਂ ਦੀ ਕਹਿ ਲਓ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ, ਉਹਨੂੰ ਇੱਦਾਂ ਅਜਾਈਂ ਨਹੀਂ ਅਸੀਂ ਗਵਾ ਸਕਦੇ। ਸੋ ਇਸ ਤਰੀਕੇ ਨਾਲ ਸਾਨੂੰ ਵੀ ਚਾਹੀਦਾ ਕਿ ਅਸੀਂ ਮਾਂ ਪਿਓ ਦੀ ਕਮਾਈ ਨੂੰ ਇੱਦਾਂ ਵੀ ਨਹੀਂ ਵੀ ਚੱਲ ਪੈਸੇ ਪਿਓ ਨੇ ਇਕੱਠੇ ਕਰਤੇ, ਹੁਣ ਠੀਕ ਆ ਜੀ, ਕੋਈ ਨਹੀਂ, ਅਸੀਂ ਤਾਂ ਬਾਹਰ ਜਾਂਦੇ ਹਾਂ, ਕੋਈ ਨਹੀਂ ਕੋਈ ਨਹੀਂ, ਬਾਪੂ ਭੇਜ ਦਾਂਗੇ ਉੱਥੇ ਜਾ ਕੇ। ਸੋ ਉੱਥੇ ਜਾ ਕੇ ਐਡੇ ਸੌਖੇ ਨਹੀਂ ਪੈਸੇ ਕਮਾਣੇ, ਬੜੀ ਲੱਕ ਤੋੜਵੀਂ ਹੱਡ ਤੋੜਵੀਂ ਮਿਹਨਤ ਕਰਕੇ ਥੋੜ੍ਹੇ ਜਿਹੇ ਪੈਸੇ ਮਿਲਦੇ ਨੇ, ਉਹ ਵੀ ਮਿਹਨਤ ਤਾਂ ਜੇ ਤੁਹਾਨੂੰ ਕੰਮ ਮਿਲ ਜਾਏ। ਸੋ ਇਸ ਕਰਕੇ ਇਹੋ ਜਿਹੇ ਲੋਕਾਂ, ਇਹੋ ਜਿਹੀਆਂ ਏਜੰਸੀਆਂ ਦੇ, ਇਹੋ ਜਿਹੇ ਏਜੰਟਾਂ ਦੇ ਚੱਕਰਾਂ ਵਿੱਚ ਨਹੀਂ ਪੈਣਾ ਚਾਹੀਦਾ। ਪਰ ਇਹ ਜਿਹੜੀ ਮੇਰੀ ਚਿੱਠੀ ਹੈ ਸੰਪਾਦਕ ਸਾਹਿਬ, ਜੇ ਤੁਸੀਂ ਆਪਣੇ ਅਖਬਾਰ ਦੇ ਵਿੱਚ ਛਾਪੋਗੇ ਤਾਂ ਬਹੁਤ ਸਾਰੇ ਲੋਕ ਸ਼ਾਇਦ ਮੇਰੀ ਇਹ ਚਿੱਠੀ ਪੜ੍ਹ ਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ, ਬਾਹਰ ਜਾਣ ਦੀ ਇੰਨੀ ਕਾਹਲ ਨਾ ਕਰਨ, ਆਪਣੇ ਮਾਂ ਪਿਓ ਦੀ ਕਮਾਈ ਨੂੰ ਇੱਦਾਂ ਅਜਾਈਂ ਨਾ ਗੁਆਉਣ। ਸੋ ਮੇਰੀ ਇਹ ਚਿੱਠੀ ਆਪਣੇ ਅਖਬਾਰ 'ਚ ਛਾਪਣ ਦੀ ਜ਼ਰੂਰ ਕਿਰਪਾਲਤਾ ਕਰਨੀ। ਧੰਨਵਾਦ ਸਰ, ਆਪ ਜੀ ਦਾ ਪਾਠਕ, ਥੱਲੇ ਤੁਹਾਡਾ ਨਾਮ। ਸੋ ਇਹ ਸੀ ਸਾਰੀ ਚਿੱਠੀ ਜਿਹੜੀ ਅਸੀਂ ਇਸ ਥਾਂ ਤੇ ਲਿਖ ਦੇਣੀ, ਠੀਕ ਹੈ। ਜਿੱਦਾਂ ਮੈਂ ਤੁਹਾਨੂੰ ਸਾਰੀਆਂ ਚਿੱਠੀਆਂ ਸਮਝਾਉਂਦੀ ਆ ਰਹੀ ਹਾਂ, ਉਸੇ ਤਰ੍ਹਾਂ ਤੁਹਾਨੂੰ ਇਹ ਚਿੱਠੀ ਵੀ ਸਮਝਾਈ ਹੈ। ਸੋ ਇੱਥੇ ਅਸੀਂ ਲਾਸਟ ਦੇ ਵਿੱਚ ਸਾਰਾ ਮੈਟਰ ਲਿਖ ਕੇ ਲਿਖ ਦਿਆਂਗੇ ਧੰਨਵਾਦ ਸਹਿਤ, ਧੰਨਵਾਦ ਸਹਿਤ। ਇੱਥੇ ਲਿਖ ਦਿਆਂਗੇ ਆਪ ਜੀ ਦੀ ਪਾਠਕ, ਥੱਲੇ ਤੁਹਾਡਾ ਨਾਮ ਆ ਜਾਏਗਾ। ਇੱਥੇ ਅਸੀਂ ਮਿਤੀ ਪਾ। ਸੋ ਇਹ ਸੀ ਸਾਡੀ ਚਿੱਠੀ। ਮੈਨੂੰ ਹਮੇਸ਼ਾ ਦੀ ਤਰ੍ਹਾਂ ਉਮੀਦ ਹੈ ਕਿ ਚਿੱਠੀ ਤੁਹਾਨੂੰ ਸਮਝ ਲੱਗ ਗਈ ਹੋਏਗੀ। ਮੈਂ ਬੜੇ ਸਰਲ ਜਿਹੇ ਵੇ ਨਾਲ, ਸਰਲ ਜਿਹੇ ਤਰੀਕੇ ਨਾਲ ਤੁਹਾਨੂੰ ਚਿੱਠੀ ਸਮਝਾਈ ਹੈ। ਔਰ ਇਹ ਸਾਡੇ ਆਲੇ ਦੁਆਲੇ ਅਕਸਰ ਇਹ ਜਿਹੜੀਆਂ ਵਾਰਦਾਤਾਂ ਨੇ ਹੁੰਦੀਆਂ ਰਹਿੰਦੀਆਂ ਨੇ, ਇਸ ਕਰਕੇ ਸਾਨੂੰ ਇਹਦੇ 'ਚ ਜਿੰਨੀ ਮੈਂ ਤੁਹਾਨੂੰ ਗੱਲ ਕਹੀ ਹੈ, ਤੁਹਾਨੂੰ ਬਹੁਤ ਸਾਰੀਆਂ ਇੱਧਰਲੀਆਂ ਉੱਧਰਲੀਆਂ ਘਟਨਾਵਾਂ ਯਾਦ ਆ ਗਈਆਂ ਹੋਣਗੀਆਂ ਜਾਂ ਅਖਬਾਰ 'ਚ ਪੜ੍ਹੀ ਕੋਈ ਖਬਰ ਯਾਦ ਆ ਗਈ ਹੋਏਗੀ। ਸੋ ਸਮਝ ਲੱਗ ਗਈ ਹੋਏਗੀ। ਫਿਰ ਵੀ ਅਗਰ ਤੁਸੀਂ ਕੋਈ ਗੱਲ ਕਰਨੀ ਚਾਹੋ, ਕੁਝ ਪੁੱਛਣਾ ਚਾਹੋ ਤਾਂ ਮੋਸਟ welcome. ਸਤਿ ਸ਼੍ਰੀ ਅਕਾਲ।